ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀ ਬਣਾਵਾਂਗੇ ਸੇਬਾਂ ਦੀ ਮਠਿਆਈ। ਪੇਠੇ ਜਿਵੇਂ ਦੀ ਪੇਠੇ ਦੀ ਮਠਿਆਈ ਤਾਂ ਤੁਸੀਂ ਬਹੁਤ ਵਾਰ ਖਾਧੀ ਹੈ, ਸੇਬਾਂ ਦੀ ਤੁਸੀਂ ਪਹਿਲੀ ਵਾਰ ਖਾਣੀ ਆ। ਇਹਨੂੰ ਧੋ ਕੇ ਆਪਾਂ ਨੇ ਛਿੱਲ ਕੇ ਚਾਰ ਚਾਰ ਪੀਸ ਕਰ ਲੈਣੇ ਆ। ਲਓ ਜੀ, ਛਿੱਲ ਹੋ ਗਏ, ਚਾਰ ਚਾਰ ਪੀਸ ਕਰ ਲਏ। ਚਾਰ ਚਾਰ ਦੇ ਫਿਰ ਦੋ ਦੋ ਕਰ ਲੈਣੇ ਆ, ਬਹੁਤੇ ਛੋਟੇ ਪੀਸ ਨਹੀਂ ਕਰਨੇ ਹੈਗੇ। 800 ਗ੍ਰਾਮ ਸੇਬ ਤੇ ਛਿੱਲ ਕੇ ਪਾਣੀ ਵਿੱਚ ਪਾ ਕੇ ਰੱਖਣੇ ਆ, ਕਿਉਂਕਿ ਇਹ ਕਾਲੇ ਨਾ ਹੋ ਜਾਣ। ਹੁਣ ਆਪਾਂ ਨੇ ਇਹਨਾਂ ਦਾ ਪਾਣੀ ਕੱਢ ਦੇਣਾ। ਲਓ ਜੀ, ਫਰਾਈ ਪੈਨ ਰੱਖ ਲਿਆ ਆਪਾਂ ਨੇ, ਗੈਸ ਕਰ ਲਿਆ ਔਨ। ਹੁਣ ਆਪਾਂ ਨੇ ਕੱਟ ਕਰਕੇ ਇਹਦੇ ਵਿੱਚ ਪਾ ਦੇਣੇ ਆ। ਇਹਦੇ ਵਿੱਚ ਆਪਾਂ ਨੇ 200 ਗ੍ਰਾਮ ਚੀਨੀ ਪਾਉਣੀ ਆ, ਬਹੁਤੀ ਨਹੀਂ ਪਾਉਣੀ। ਮੁਰੱਬੇ 'ਚ ਤਾਂ ਜਿੰਨੇ ਸੇਬ ਹੁੰਦੇ ਉਨੀ ਚੀਨੀ ਪਾਉਣੀ ਪੈਂਦੀ ਆ, ਇਹਦੇ 'ਚ ਆਪਾਂ ਨੇ ਘੱਟ ਪਾਉਣੀ ਆ। ਇਹਨੂੰ ਹਿਲਾਈ ਜਾਣਾ ਘੱਟ ਗੈਸ ਕਰਕੇ, ਪਾਣੀ ਨਹੀਂ ਨਾ ਪਾਉਣਾ ਵੀ ਜਿਵੇਂ ਆਪਣੀ ਚੀਨੀ ਇਹਦੇ ਨਾਲ ਗਿੱਲੀ ਹੋ ਜਾਵੇ। ਲਓ ਜੀ, ਚੀਨੀ ਗਿੱਲੀ ਹੋ ਗਈ। ਹੁਣ ਆਪਾਂ ਨੇ ਗੈਸ ਥੋੜ੍ਹਾ ਜਿਹਾ ਤੇਜ਼ ਕਰ ਦੇਣਾ। ਇਹਨੂੰ ਹਿਲਾਉਂਦੇ ਜਾਣਾ ਆਪਾਂ ਨੇ ਇਸ ਤਰ੍ਹਾਂ। ਲਓ ਜੀ, ਚੀਨੀ ਗਾੜ੍ਹੀ ਚਾਸਣੀ ਜਿਹੀ ਹੋਣ ਲੱਗ ਗਈ। ਹੁਣ ਥੋੜ੍ਹੀ ਜਿਹੀ ਦੇਰ ਇਹਨੂੰ ਹੋਰ ਪਕਾਉਣੀ ਹੈ। ਲਓ ਜੀ, ਐਨ ਚੀਨੀ ਸੁੱਕਣੇ ਵਾਲੀ ਆ। ਹੁਣ ਆਪਾਂ ਨੇ ਥੋੜ੍ਹਾ ਚਿਰ ਨੂੰ ਗੈਸ ਬੰਦ ਕਰ ਦੇਣਾ।
ਲਓ ਜੀ, ਹੋ ਗਈ ਮਠਿਆਈ ਤਿਆਰ। ਹੁਣ ਦੇਖ ਲਓ, ਆਹ ਚਾਸਣੀ ਦੀ ਗੋਲੀ ਬਣਨ ਲੱਗ ਗਈ, ਚਿਪ ਚਿਪ ਕਰਨ ਲੱਗ ਗਈ, ਚੀਨੀ ਜੰਮਣ ਲੱਗ ਗਈ। ਹੁਣ ਆਪਾਂ ਨੇ ਇਹਨੂੰ ਬਣਾ ਕੇ ਇੱਕ ਭਾਂਡੇ ਵਿੱਚ ਕੱਲਾ ਕੱਲਾ ਪੀਸ ਕਰ ਦੇਣਾ। ਹੁਣ ਜਿੰਨਾ ਚਿਰ ਨਾ ਸੁੱਕੇ ਇਹਨੂੰ ਆਪਾਂ ਨੇ ਹਿਲਾਈ ਜਾਣਾ। ਗੈਸ ਕਰਤਾ ਬੰਦ, ਹੁਣ ਆਪਾਂ ਨੇ ਇਦਾਂ ਹੀ ਹਿਲਾਈ ਜਾਣਾ। ਐਨ ਚਾਸ਼ਣੀ ਸੁੱਕ ਗਈ। ਹੁਣ ਆਪਾਂ ਨੇ ਇਹ 'ਚ ਕੱਲਾ ਕੱਲਾ ਪੀਸ ਕਰ ਦੇਣਾ ਇਹਦਾ, ਠੰਡੀ ਕਰਕੇ ਫਿਰ ਆਪਾਂ ਭਾਂਡੇ 'ਚ ਪਾਵਾਂਗੇ। ਬਿਲਕੁਲ ਸੇਬ ਰਿੱਝ ਗਏ, ਚੀਨੀ ਸੁੱਕ ਗਈ।